ਬਾਈ ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਨੂੰ ਢੋਲ ਦਿਖਾਉਣੇ ਆ। ਕੂਲਰ ਵਿੱਚ ਬਣਾਇਆ ਬਾਈ ਨੇ, ਜੁਗਾੜ ਕੀਤਾ, ਜਾਲੀ ਵੀ ਲਾਈ ਆ, ਸੁੱਚਾਂ ਲਾਈਆਂ, ਸਾਰਾ ਕੁਛ ਤੁਹਾਨੂੰ ਚਲਾ ਕੇ ਦਿਖਾਉਣੇ ਜੀ। ਬਾਈ ਇਹ ਕਿਵੇਂ ਦਿਮਾਗ 'ਚ ਆਈ ਜੀ ਗੱਲ ਤੁਹਾਡੇ ਆ ਢੋਲ ਕੂਲਰ ਬਣਾਉਣ ਵਾਲੀ ਜੀ?
ਉਹ ਤਾਂ ਬਾਈ ਪੈ ਪੈ ਨੇ ਮੈਂ ਸੋਚ ਲਿਆ, ਮੈਂ ਕਿਹਾ ਯਾਰ ਮੈਂ ਵੀਡੀਓ ਦੇਖੀ ਜਾਂਦਾ ਸੀ, ਉਹਨਾਂ ਨੇ ਬਣਾਇਆ ਸੀ ਇਹਦੇ ਨਾਲ ਦਾ।
ਠੀਕ ਹੈ ਜੀ।
ਮੈਂ ਢੋਲ ਲੈ ਲਿਆ ਸੀਗਾ, ਮੈਂ ਮੈਂ ਵੱਢ ਕੇ ਮਿਸਤਰੀ ਲਿਆ ਕੇ ਵਢਾ ਕੇ ਬਣਾਤਾ।
ਅੱਛਾ ਜੀ।
ਇਹਦੇ ਤਾਂ ਰੱਸਾ ਪਾਈਪ ਲਾਤੀ, ਦੂਜੀ ਆਪਣੀ ਜਿਹੜੀ ਦੂਜੀ ਹੁੰਦੀ ਆ ਉਹਦੇ 'ਚ ਗਲੀਆਂ ਕੱਢ ਕੇ ਇਧਰੋਂ ਟੁੱਲੂ ਪੰਪ ਵਾਲੀ ਚੜਾ ਦਿੱਤੀ ਉਹਦੇ ਵਿੱਚ।
ਠੀਕ ਹੈ ਜੀ।
ਤੇ ਬਾਅਦ 'ਚ ਇਹ ਪੰਦਰਾਂ ਸੌ ਦੀ ਮੋਟਰ ਆਈ ਆ ਇਹ।
ਠੀਕ ਹੈ ਜੀ।
ਤੇ ਢੋਲ ਤੁਸੀਂ ਜਿੰਨੇ ਦਾ ਮਰਜ਼ੀ ਲੈ ਲਓ, ਚਾਹੇ ਹਜ਼ਾਰ ਦਾ ਮਿਲ ਜਾਂਦਾ, ਚਾਹੇ ਕਿੰਨੇ ਦਾ ਮਰਜ਼ੀ ਲੈ ਲਓ, ਜਿੰਨੇ ਦਾ ਮਰਜ਼ੀ ਲੈ ਲਓ।
ਠੀਕ ਹੈ ਜੀ।
ਬਸ ਆਪਦਾ ਘਰੇ ਵਾਲੇ ਕੁਛ ਨਾ ਕੁਛ ਨੂੰ ਲਾ ਦੇਣਾ, ਕਰੰਟ ਨਾ ਲੈਣਾ ਨਾ ਦੇਣਾ।
ਠੀਕ ਹੈ ਜੀ।
ਐਵੇਂ ਕਾਹਨੂੰ ਪੰਜ ਅੱਠ ਅੱਠ ਹਜ਼ਾਰ ਵਾਲਿਆਂ ਚ ਕੀ ਫਾਇਦਾ ਉਹਦਾ ਪਾ ਬਈ ਰਹੀ।
ਠੀਕ ਹੈ ਜੀ।
ਚੱਲ ਠੀਕ।
ਆਹ ਦੇਖੋ ਜੀ, ਸਮਾਰ ਕੇ ਤੁਹਾਨੂੰ ਚਲਾ ਕੇ ਵੀ ਦਿਖਾਉਣੇ ਆ ਬਾਈ, ਅਤੇ ਸਟੈਂਡ ਰੋੜਨ ਵਾਲਾ ਅਤੇ ਚਲਾ ਕੇ ਦਿਖਾਉਣੇ ਤੁਹਾਨੂੰ ਹਵਾ ਨਾਲੇ। ਦੇਖੋ।
ਆ ਆ ਸੱਚ ਛੱਡਤੀ।
ਹਾਂਜੀ, ਦੇਖੋ ਜੀ, ਇਹਦੇ ਪਾਣੀ ਵਾਲੀ ਮੋਟਰ ਵੀ ਲੱਗੀ ਹੈ ਜੀ। ਦੇਖੋ, ਦੇਖ ਛੱਡਤੀ ਮੋਟਰ ਪਾਣੀ ਵਾਲੀ।
ਬਾਹਲਾ ਹੀ ਠੰਡਾ ਹੁੰਦਾ ਪਾਣੀ।
ਹਾਂ, ਠੰਡਾ ਤਾਂ ਹੈ ਜੀ, ਬਹੁਤ ਵਧੀਆ ਚੱਲ ਰਿਹਾ ਜੀ ਇਹ। ਦੇਖੋ,
ਬਹੁਤ ਨਜ਼ਾਰੇਦਾਰ ਹਵਾ।
ਪਾਣੀ ਵੀ ਤੁਹਾਨੂੰ ਦੀਂਹਦਾ ਹੋਊ ਵਿੱਚ ਇਹਦਾ, ਅਤੇ ਬਹੁਤ ਸ਼ਾਨਦਾਰ ਚੀਜ਼ ਬਣੀ ਹੈ ਜੀ ਇਹ। ਮੰਨ ਕੇ ਚੱਲੋ ਜੀ, ਇਹਦਾ ਸਾਰਾ ਦੋ ਕੁ ਹਜ਼ਾਰ ਖਰਚਾ ਆਇਆ ਜੀ ਇਹਦਾ ਸਾਰਾ, ਦੋ ਹਜ਼ਾਰ ਬਾਈ ਸੌ ਰੁਪਏ ਬਾਈ ਕਹਿੰਦਾ ਖਰਚਾ ਆ ਗਿਆ।
ਢੋਲ ਲਿਆ ਦੇ ਬਣਾ ਕੇ ਦੇ ਦਾਂਗੇ।
ਹਾਂਜੀ ਹਾਂਜੀ, ਬਹੁਤ ਵਧੀਆ ਸ਼ਾਨਦਾਰ ਚੀਜ਼ ਹੈ ਜੀ ਸਾਰਾ। ਦੇਖੋ, ਆਹ ਜਾਲੀਆਂ ਸਾਰੀਆਂ ਗਿੱਲੀਆਂ ਹੁੰਦੀਆਂ, ਹਵਾ ਬਹੁਤ ਠੰਡੀ ਹੈ ਜੀ। ਬਹੁਤ ਸ਼ਾਨਦਾਰ ਚੀਜ਼ ਬਣਾਈ ਹੈ ਜੀ ਬਾਈ ਨੇ।